ਹਾਏ ਹਾਏ ਠੂਹਾਂ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਹਾਏ ਹਾਏ ਠੂਹਾਂ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਹਾਏ ਨੀ ਕਿਵੇਂ ਲੜਿਆ ਠੂਹਾਂ, ਹਾਏ ਨੀ ਕਿੱਥੇ ਲੜਿਆ ਠੂਹਾਂ। ਨੀ ਠੂਹੇ ਦੀਆਂ ਪੀੜਾਂ ਬੁਰੀਆਂ, ਮੇਰੇ ਵੱਜਣ ਕਾਲਜੇ ਛੁਰੀਆਂ। ਨੀ ਠੂਹੇ ਦੀਆਂ ਪੀੜਾਂ ਬੁਰੀਆਂ, ਮੇਰੇ ਵੱਜਣ ਕਾਲਜੇ ਛੁਰੀਆਂ। ਵੇ ਹੁਣ ਘਰ ਘਰ ਗੱਲਾਂ ਤੁਰੀਆਂ ਵੇ ਕਰੇਲਿਆਂ ਵਾਲੀ ਵਾੜ ਚੋਂ। ਹਾਏ ਹਾਏ ਠੂਹਾਂ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ। ਹਾਏ ਹਾਏ ਠੂਹਾਂ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ। ਨੀ ਤੂੰ ਨਿਰੀ ਰੂਪ ਦੀ ਰਾਣੀ, ਤੇਰਾ ਆਸ਼ਿਕ ਭਰਦੇ ਪਾਣੀ। ਨੀ ਤੂੰ ਨਿਰੀ ਰੂਪ ਦੀ ਰਾਣੀ, ਤੇਰਾ ਆਸ਼ਿਕ ਭਰਦੇ ਪਾਣੀ। ਰੁੱਤ ਜੋਬਨ ਦੀ ਕਿੱਥੇ ਮਾਣੀ, ਤੇਰੀ ਹਾਲੇ ਉਮਰ ਨਿਆਣੀ। ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾਂ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਹਾਏ ਹਾਏ ਠੂਹਾਂ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਵੇ ਮੇਰੇ ਉੱਠੀ ਪੀੜ ਵੱਲੀ, ਮੈਂ ਤਾਂ ਹੋ ਗਈ ਝੱਲ ਵਲੱਲੀ। ਮੈਥੋਂ ਪੀੜ ਨਾ ਜਾਵੇ ਝੱਲੀ ਵੇ ਕਰੇਲਿਆਂ ਵਾਲੀ ਵਾੜ ਚੋਂ। ਹਾਏ ਹਾਏ ਠੂਹਾਂ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ। ਲੂੰ ਲੂੰ ਜ਼ਹਿਰ ਚੜ੍ਹਿਆ ਵੇ ਕਰੇਲਿਆਂ ਵਾਲੀ ਵਾੜ ਚੋਂ। ਹਾਏ ਹਾਏ ਠੂਹਾਂ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ। ਨੀ ਇਹ ਠੂਹਾਂ ਕਿੱਥੋਂ ਆਇਆ, ਇਹ ਕਿੱਥੋਂ ਜ਼ਹਿਰ ਲਿਆਇਆ? ਨੀ ਇਹ ਠੂਹਾਂ ਕਿੱਥੋਂ ਆਇਆ, ਨੀ ਇਹ ਕਿੱਥੋਂ ਜ਼ਹਿਰ ਲਿਆਇਆ? ਇਹਨੇ ਕਿੱਥੇ ਡੰਗ ਚਲਾਇਆ, ਮੇਰੇ ਛੱਲ ਕਾਲਜੇ ਪਾਇਆ। ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂਹਾਂ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਨੀ ਇਹ ਅੱਖੀਆਂ ਦੇ ਵਿੱਚ ਰਹਿੰਦਾ, ਸੱਪ ਕਾਲਜੇ ਦੇ ਵਿੱਚ ਪੈਂਦਾ। ਨੀ ਇਹ ਅੱਖੀਆਂ ਦੇ ਵਿੱਚ ਰਹਿੰਦਾ, ਸੱਪ ਕਜਲੇ ਦੇ ਓਹਲੇ ਬਹਿੰਦਾ। ਜੱਗ ਇਸ਼ਕ ਇਸ ਨੂੰ ਕਹਿੰਦਾ ਨੀ ਕਰੇਲਿਆਂ ਵਾਲੀ ਵਾੜ ਚੋਂ। ਹਾਏ ਹਾਏ ਠੂਹਾਂ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਲੂੰ ਲੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਹਾਏ ਹਾਏ ਠੂਹਾਂ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ।